ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ ਬੱਚੇ ਤੋਂ ਬਿਨਾਂ ਤੇ ਬਾਕੀ ਦੋ ਗੱਭਣਾਂ ਤੇ ਇੱਕ ਬੱਚੇ ਵਾਲੀ ਤੁਹਾਨੂੰ ਦਿਖਾਉਣੀ ਹੈ। ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦੇ ਕਰ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ।
ਹਾਂਜੀ।
ਤੇ ਅੱਜ ਚਾਰ ਮੱਝਾਂ ਹੀ ਆ ਹਨਾ?
ਚਾਰ ਮੱਝਾਂ ਨੇ।
ਠੀਕ ਆ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਗੱਭਣ ਤੋਂ ਹੀ ਕਰ ਲਈਏ। ਕਿੰਨਾ ਕੁ ਟਾਈਮ ਲੈ ਜਾਊਗੀ ਇਹ?
ਇਹਨੇ ਵੀ ਜੀ ਕੋਈ ਅੱਠ ਦਸ ਦਿਨ ਲੈ ਨੇ ਮੱਝ।
ਠੀਕ ਆ।
ਹਾਂ,
ਕੱਦ ਕਾਠ ਚੰਗਾ ਉੱਚਾ ਵਾ, ਸਾਂਭੀ ਥੋੜੀ ਸਾਂਭੀ ਘੱਟ ਆ, ਅਜੇ ਕੋਈ ਹਫਤਾ ਦਸ ਦਿਨ ਖੜਦੀ ਆ।
ਸਾਂਭਣ ਵਾਲੀ ਭਾਜੀ ਕਿਸੇ ਨੇ ਸਾਂਭੀ ਨਹੀਂ ਮੱਝ ਦੇ ਉਧਰ ਦੀ ਆ। ਹਾਂ,
ਖੋਲੋ ਹਾਂ, ਤੋਰ ਦਈਏ। ਢਾਂਚਾ ਪੂਰਾ ਤਗੜਾ ਵਾ ਇਹਦਾ ਤੇ, ਪਰ ਜਿਹੜੀ ਆ ਲਿੱਸੀ ਆ ਸਰੀਰ ਆ ਥੋੜੀ ਕੁ।
ਸਾਂਭ ਨਹੀਂ ਕੀਤੀ ਕਿਸੇ ਨੇ।
ਹਾਂਜੀ ਹਾਂਜੀ।
ਪੂਰਾ ਕੱਦ ਉੱਚਾ ਜਿਹਾ ਵੇਖੋ।
ਚਿਹਰਾ ਵੀ ਇਹਦਾ ਚੰਗੀ ਤਰ੍ਹਾਂ ਦੇਖ ਸਕਦੇ ਜੀ। ਲੈ ਜਾਓ।
ਇਹ ਆ ਭਾਜੀ ਜਿਹਨਾਂ ਕੋਲ ਲਈ ਨਾ ਘਰ ਆ ਜਾਂਦੇ ਆ, ਆਂਦੇ ਪਿਛਲੇ ਥੋੜੀ ਰਾਜੀ ਦੁੱਧ ਤੇਰਾਂ ਚੌਦਾਂ ਕਿਲੋ ਭਰਦੀ ਰਹੀ ਆ।
ਹਾਂਜੀ। ਅੱਛਾ।
ਕੱਦ ਵਜਣ ਵਾਲੀ ਤੁਹਾਨੂੰ ਪਤਾ ਮੱਝ ਯਾਦ ਕਰ ਆ, ਉਹ ਹੁਣ ਵੀ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਕਰੀ ਜਾਊ, ਬਾਰਾਂ ਕਿਲੋ।
ਹਾਂਜੀ ਹਾਂਜੀ। ਠੀਕ ਆ।
ਹਾਂ, ਬਾਕੀ ਵੱਡੀ ਆ।
ਤੇ ਇਹਦਾ ਫਿਰ ਮੁੱਲ?
ਇਹ ਦੇ ਦੀ ਭਾਈ ਪਚਵੰਜਾ ਦੀ।
ਪਚਵੰਜਾ ਹਜ਼ਾਰ ਦੀ।
ਹਾਂ,
ਤੇ ਵਿੱਚੋਂ ਛੋਟ ਛਾੜ ਕਰ ਦੋਗੇ?
ਤਰਵੰਜਾ ਹਜ਼ਾਰ ਦੀ ਭਾਈ ਦੇ ਦਾਂਗੇ। ਹਾਂ ਨਾ ਜੀ, ਬਾਕੀ ਮਾਨ ਮੌਕੇ ਤੇ ਹੋ ਜਾਊਗਾ ਦੋ ਚਾਰ ਸੌ ਦੋ ਸੌ ਰੁਪਈਆ।
ਅੱਛਾ, ਤਰਵੰਜਾ ਹਜ਼ਾਰ। ਠੀਕ ਆ। ਤੇ ਆ ਬੱਚੇ ਤੋਂ ਬਿਨਾਂ ਆ ਹਨਾ?
ਇਹ ਬੱਚੇ ਦੋ ਇਹ ਭਾਜੀ ਚੌਥੇ ਮਹੀਨੇ ਦੀ ਇਕੱਤੀ ਤਰੀਕ ਦੀ ਬਣੀ ਏ।
ਤੇ ਅੱਛਾ,
ਹਾਂ, ਤੇ ਬਾਕੀ ਨੂੰ
ਮਤਲਬ ਪੰਜਵੇਂ ਮਹੀਨੇ ਦੇ ਸ਼ੁਰੂ ਚ ਬਣੀ ਆ ਕਿ ਪੰਜਵਾਂ ਤੇ ਛੇਵਾਂ, ਲਗਭਗ ਦੋ ਮਹੀਨੇ ਪੂਰੇ ਹੋਣ ਵਾਲੇ ਹਨ।
ਆ ਪੰਜਵੇਂ ਦੀ ਦੋ ਮਹੀਨੇ ਹੋਣ ਵਾਲੇ। ਚੈੱਕ ਮੈਂ ਡਾਕਟਰ ਨੂੰ ਫੋਨ ਲਾਇਆ ਵਾ, ਜੇ ਤਾਂ ਆ ਗਿਆ ਆਪਾਂ ਚੈੱਕ ਕਰਾ ਕੇ ਦੱਸ ਦਾਂਗੇ, ਤੇ ਜੇ ਨਾ ਆਇਆ ਫਿਰ ਚੈੱਕ ਕਰਾ ਲਈ ਆਪਣੇ ਘਰ ਜਾ ਕੇ।
ਅੱਛਾ। ਅੱਛਾ। ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਤੇਰੇ ਕੋਲ ਛਿਆਂ ਤੋਂ ਬਾਹਰ, ਦੁੱਧ ਕੋਲ ਵੈਸੇ ਸੱਤਾਂ ਤੋਂ ਬਾਹਰ, ਥੋੜਾ ਦਿਲ ਨਹੀਂ ਲਾਇਆ ਸਾਡਾ ਵੀ।
ਅੱਛਾ। ਠੀਕ ਆ।
ਤੁਹਾਡੇ ਥਾਪੀ ਤੇ ਮਿਲਦੀ ਜੇ।
ਠੀਕ ਹੈ ਜੀ।
ਇਹ ਨਹੀਂ ਕੋਈ ਟੀਕਾ ਮਾੜਾ, ਇਦਾਂ ਹੀ ਬਸ ਇਦਾਂ ਬਹਿ ਜਾਣਾ ਥੱਲੇ ਦੇ।
ਅੱਛਾ, ਇਸ ਤਰ੍ਹਾਂ ਹੀ ਬਸ ਠੰਡੀ ਧੀਰੀ ਆ।
ਆਹੋ, ਇਦਾਂ ਹੀ। ਹਾਂ, ਇਦਾਂ ਹੀ ਲੱਤ ਨਹੀਂ ਮਾਰ, ਇਦਾਂ ਧਾਰ ਲੈਣੀ ਹੋਵੇ।
ਠੀਕ ਹੈ ਜੀ।
ਹਾਂ,
ਚਲੋ ਲੈ ਜਾ ਫਿਰ।
ਸੀਲ ਬੜੀ ਏ।
ਸੀਲਸ ਲੱਗ ਗਿਆ, ਉਸ ਤਰ੍ਹਾਂ ਬੇਲ ਬੂਲ ਵੀ ਚੰਗੀ ਆ।
ਹੁਣ ਮੁੱਲ ਆਪਾਂ ਨਿੱਕੇ ਨਿੱਕੇ ਕਰਦੇ ਆਂ ਅੱਜ।
ਠੀਕ ਆ।
ਉਹ ਚਲੋ ਹੈਗਾ ਥੋੜਾ ਵੱਡੀ ਮੱਝ ਚੰਗੀ ਆ, ਬਾਕੀ ਸਾਰੇ ਡੰਗਰ ਚੰਗੇ, ਬਾਕੀ ਮੁੱਲ ਛੋਟੇ ਛੋਟੇ ਕਰਨੇ ਆਪਾਂ।
ਅੱਛਾ, ਇਹਦਾ ਕਿੰਨਾ?
ਹਾਂ ਨਾ ਹੀ ਇਹ ਦੇ ਦਈਏ ਛਿਆਲੀ ਹਜ਼ਾਰ ਦੀ।
ਹਾਂ ਨਾ, ਛਿਆਲੀ ਹਜ਼ਾਰ ਦੀ।
ਆਹੋ, ਛਿਆਲੀ ਹਜ਼ਾਰ ਦੀ, ਚਾਲੀ ਬਤਾਲੀ ਹਜ਼ਾਰ ਦੀ ਫੰਡਰ ਜੇ ਭਾਜੀ।
ਠੀਕ ਹੈ। ਹਾਂਜੀ ਹਾਂਜੀ
ਤੇ ਜੇ ਕੋਈ ਚੈੱਕ ਆਪਾਂ ਕਰਾ ਦਾਂਗੇ, ਜੇ ਨਾ ਨਿਕਲੀ ਤਾਂ ਵੀ ਦੁੱਧ ਤੇ ਹੈਗਾ ਨਾ ਥੱਲੇ, ਉਹਦਾ ਘਰ ਵਾਲਾ ਗਰੰਟੀ ਦਿੱਤੀ ਪੂਰੀ
ਹਾਂਜੀ ਹਾਂਜੀ। ਹੁਣ ਜਿਹੜਾ ਮੁੱਲ ਆ ਖਾਲੀਆਂ ਲਾਈ ਹੈ ਹਨਾ।
ਭਾਜੀ। ਦੋ ਨੰਬਰ ਦੇ ਹਿਸਾਬ ਨਾਲ ਬਤਾਲੀ ਆਪਾਂ ਵੱਧ ਨਹੀਂ ਤੇ ਚਾਲੀ ਬਤਾਲੀ ਹਜ਼ਾਰ ਦੋ ਨੰਬਰ ਜਾ। ਬਾਕੀ ਭੂਰ ਛੱਟਾ ਥਣ ਘਰ ਵਾਲੇ ਜ਼ਿੰਮੇਵਾਰੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂ ਨਾ ਦੇ ਦਾਂਗੇ ਪੰਤਾਲੀ ਹਜ਼ਾਰ ਦੀ ਹੈ ਜੀ।
ਪੰਤਾਲੀ ਹਜ਼ਾਰ ਦੀ।
ਹਾਂ, ਆ ਛੋਟੇ ਛੋਟੇ ਮੁੱਲ ਪਾ ਰਹੇ ਅੱਜ।
ਤੇ ਹੁਣ ਆ ਗਈ ਜਿਹੜੀ ਤੀਸਰੇ ਨੰਬਰ ਤੇ।
ਇਹ ਕੱਚੀ ਜੇ ਕੋਈ ਪੰਦਰਾਂ ਵੀਹ ਦਿਨ ਜੇ।
ਠੀਕ ਆ, ਤੋਰ ਦੋ ਫਿਰ ਇਹਨੂੰ।
ਹਾਂ,
ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਘਰ ਵਾਲੇ ਭਾਈ ਹਰ ਕੋਈ ਵੱਧ ਹੀ ਜਾਂਦਾ, ਮੈਂ ਵੀ ਇਹਨਾਂ ਇਹ ਪੰਦਰਾਂ ਕਿਲੋ ਚਵਾਊਗੀ ਘਰ ਵਾਲੇ ਬੰਦੇ, ਪਰ ਨੌ ਦਸ ਕਿਲੋ ਆਰਾਮ ਨਾਲ ਦਸ ਕਿਲੋ ਭਰੀ ਹੋਊਗੀ।
ਅੱਛਾ, ਠੀਕ ਆ। ਬਾਕੀ ਥੱਲੇ ਚੰਗੀ ਭਰੂਗੀ, ਚਾਦਰ ਚੰਗੀ ਆ ਥੱਲੇ, ਵੱਟ ਵੁੱਟ ਚੰਗੇ ਆ। ਤੇ ਇਹਦਾ ਫਿਰ ਮੁੱਲ ਕੀ?
ਇਹਦਾ ਭਾਈ ਜੇ ਤੇ ਤਿਆਰ ਹੋਏ ਭਾਵੇਂ ਝੋਟੀ ਵੇਚਦੀ ਹੈ ਪੈਂਹਠ ਹਜ਼ਾਰ ਦੀ, ਸੱਠ ਦੀ, ਪੰਜਾਹ ਦੇ ਦੀ ਹੋਣਾ।
ਹਾਂਜੀ, ਪੰਜਾਹ ਹਜ਼ਾਰ ਦੀ।
ਹਾਂਜੀ, ਅੜਤਾਲੀ ਹਜ਼ਾਰ ਦੀ, ਸੰਤਾਲੀ ਹਜ਼ਾਰ ਦੀ ਨਾ ਜਾਣ ਦੋ ਅੱਜ ਕੰਮ
ਵਿੱਚੋਂ ਛੋਟ ਕਰੀਏ ਹੋਰ? ਅੜਤਾਲੀ ਹਜ਼ਾਰ ਦੀ। ਵੇਖੋ, ਥਾਪੀ ਥਾਪੀ ਹੌਲੀ ਮਾਰਿਆ ਕਰੋ, ਕਿਤੇ ਮੱਝ ਹੀ ਨਾ ਬਹਾ ਦਿਓ।
ਕੁਛ ਨਹੀਂ। ਜੋ ਥਾਪੀ ਆਪਣੀ ਇਹ ਜ਼ੋਰ ਹੈਗਾ, ਥਾਪੀ ਵੱਜਦੀ ਆ, ਉਹਦਾ ਜ਼ੋਰ ਨਾਲ ਕਿਤੇ ਥਾਪੀ ਵੱਜਦੀ ਆ।
ਅੱਛਾ, ਤੇ ਪਰ ਅਗਲੇ ਬੰਨੇ ਮੱਝ ਵੱਲ ਵੀ,
ਜੇ ਮੰਨ ਲਓ ਆਪਣੇ ਕੋਈ ਢੋਲੇ ਮਸਾਂ ਜਾਣੇ ਤੇ ਥਾਪੀ ਵੱਜਦੀ, ਉਹਦਾ ਥਾਪੀ ਨਹੀਂ ਮਾਰਦਾ ਕੋਈ।
ਤੇ ਪਰ ਮੱਝ ਤੇ ਵੇਖ ਲਿਆ ਕਰੋ ਅਗਲੇ ਬੰਨੇ।
ਇਹਦੀ ਆ ਕੱਟੀ ਜੇ ਸੋਲਾਂ ਲਾ ਲਓ, ਕੋਈ ਸੂਈ ਨੂੰ ਵੀਹ ਦਿਨ ਲਾ ਲਏ, ਪੰਦਰਾਂ ਦਿਨ ਲਾ ਲਏ, ਇਹ ਤੋਂ ਵੱਧ ਨਹੀਂ ਹੈਗੇ।
ਠੀਕ ਆ।
ਕੱਟਾ ਹੀ ਸੱਚ ਮਗਰ।
ਮਗਰ ਇਹਦੇ ਕੱਟਾ ਆ।
ਹੂੰ
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੇਖੋ ਦੁੱਧ ਛਾਂ ਤੋਂ ਬਾਹਰ ਦੇ ਭਾਈ, ਇਹ ਇਹਨੂੰ ਨੱਥ ਨੁੱਥ ਪਈ ਸੀ ਆ, ਉਹ ਵੱਡੀ ਆ। ਸਾਡੇ ਕੋਲ ਦੀ ਨਹੀਂ ਲਾਇਆ ਵੀ ਘਰ ਚੋਂ ਲਿਆ, ਤੁਹਾਨੂੰ ਪਤਾ ਮਾਲ ਜੀ ਜੂ ਨਹੀਂ ਲਾਉਂਦੀਆਂ ਇਹ।
ਅੱਛਾ, ਠੀਕ ਆ,
ਦੁੱਧ ਭਾਵੇਂ ਵੱਧ ਹੀ ਹੋਵੇ, ਪਰ ਆਪਾਂ ਛੇ ਕਿਲੋ ਕਰਕੇ ਦਵਾਂਗੇ।
ਠੀਕ ਆ। ਚਲੋ ਲੈ ਜਾ ਫਿਰ।
ਛਾਂ ਤੋਂ ਬਾਹਰ ਹੀ ਦੁੱਧ ਹੋਊਗਾ।
ਛੇ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਚਲ ਪਹਿਲਾ ਸੂਆ ਜੇ ਭਾਜੀ, ਇਹ ਸੂਆ ਪਹਿਲਾ ਜੇ।
ਮਗਰ ਇਹਦੇ ਕੱਟਾ। ਸੂ ਸੂਆ ਪਹਿਲਾਂ ਹੀ, ਸੂਆ ਜਿਹੜਾ ਪਹਿਲਾਂ ਹੀ ਦੱਸਦੇ ਆ।
ਬਾਕੀ ਚਵਾ ਇੱਕ ਨੰਬਰ ਦਾ ਲੱਗਾ ਚੋਣ। ਇਹ ਵੀ ਆਪਣੇ ਖਾਸ ਬੰਦੇ ਕੋ ਆਈ ਆ।
ਠੀਕ ਆ। ਇਹ ਖਾਸ ਬੰਦਿਆਂ ਖਵਾਈ ਆ।
ਹਾਂ,
ਠੀਕ ਆ। ਤੇ ਕਿੰਨਾ ਫਿਰ ਇਹਦਾ?
ਮੁੱਲ ਇਹਦਾ ਪੰਜਾਹ ਹਜ਼ਾਰ, ਇਹ ਵੀ ਦੇ ਦਾਂਗੇ ਸੰਤਾਲੀ ਦੀ।
ਸੰਤਾਲੀ ਹਜ਼ਾਰ ਦੀ।
ਹਾਂ,
ਛੋਟ ਵਿੱਚੋਂ ਕਰ ਦੋਗੇ?
ਪੰਤਾਲੀ ਦੇ ਦਾਂਗੇ ਵੀ, ਪੰਤਾਲੀ ਹਜ਼ਾਰ ਦੀ ਦਾਂਗੇ ਵੀ।
ਵੇਖਿਓ ਕਿਤੇ ਮੱਝ ਹੀ ਨਾ ਬਹਾ ਦਿਓ ਤੁਸੀਂ।
ਬਸ ਹੁਣ ਛੋਟ ਸੌ ਸੌ ਹੀ ਹੋਣੀ ਇਹਨਾਂ ਚੋਂ।
ਅੱਛਾ,
ਹੁਣ ਇਹ ਨਾ ਕੋਈ ਮੇਰਾ ਵੀਰ ਕਵੇ ਚੁਤਾਲੀ ਲੈ ਲਾ, ਸਾਢੇ ਚੁਤਾਲੀ ਦਾ, ਸੌ ਸੌ ਹੀ ਛੋਟ ਹੋਣੀ ਹੈ ਹੁਣ ਬਸ।
ਠੀਕ ਠੀਕ ਆ।
ਬਾਕੀ ਮੁੱਲ ਤੁਹਾਡੇ ਸਾਹਮਣੇ, ਅੱਜ ਕੋਈ ਮੁੱਲ ਵੱਧ ਨਹੀਂ ਪਾਇਆ। ਕਹਿ ਲਓ ਅੱਜ ਭਾਈ ਪੰਜਾਹ ਤੋਂ ਬਾਹਰ ਪਾਏ ਜਾਂ ਅੱਜ ਵੀ ਝੋਟੀ ਆ ਵੀ ਪੰਜਾਹ ਪਚਵੰਜਾ ਦੀ ਆ, ਪਰ ਆਪਾਂ ਨੂੰ ਭਾਣਾ ਦਿੱਤੀ ਵੀਰ ਨੇ, ਆਪਾਂ ਭਾਣਾ ਦੇ ਦੇਣੀ ਹੈ।
ਆ ਨਹੀਂ ਜੇ, ਠੀਕ ਆ। ਚਲੋ ਫਿਰ, ਬਾਕੀ ਬੰਦੇ ਤੁਹਾਡੇ ਬੜੇ ਖਾਸ ਆ ਜਿੰਨਾ ਕੋ ਆਈ ਆ ਤੇ।
ਮੈਂ ਨਾ ਬੰਦੇ ਆਪਾਂ ਖਾਇਆ, ਆਪਾਂ ਨਾ ਜ਼ਰੂਰੀ ਨਾਲ ਸ਼ੇਅਰ ਕਰਨਾ ਆ, ਪ੍ਰੇਮ ਪਿਆਰ ਵਾਲੇ ਬੰਦੇ ਆਪਣੇ।
ਠੀਕ ਆ, ਪ੍ਰੇਮ ਪਿਆਰ ਵਾਲੇ ਬੰਦੇ ਆ।
ਹਾਂ, ਬਾਕੀ ਇਹ ਵੀ ਦੇ ਦਾਂਗੇ ਪੰਤਾਲੀ ਹਜ਼ਾਰ ਦੀ, ਸੌ ਛੋੜ।
ਠੀਕ। ਬਾਕੀ ਇਹ ਆ ਕਿ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇ ਵੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਮਰਜ਼ੀ ਨਾਲ ਖੜੋ ਜੀ।
ਭੂਰ ਛੱਟਾ ਕੋ ਥਣ ਘਾਟ ਵੱਧ ਹੋਵੇ, ਆਪਣੀ ਜ਼ਿੰਮੇਵਾਰੀ ਫੁੱਲ।